ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸੋ ਅੱਜ ਜੀ ਨਾ ਧੁੱਪ ਹੈ, ਨਾ ਛਾਂ ਹੈ, ਨਾ ਹਵਾ ਹੈ। ਮੌਸਮ ਇਸ ਟਾਈਮ ਪੂਰਾ ਗਰਮ ਹੋਇਆ ਪਿਆ ਜੀ। ਤੇ ਇਹ ਗਰਮੀ ਨੇ ਜੱਟਾਂ ਦੇ ਵੀ ਹਾਲਾਤ ਥੋੜ੍ਹੇ ਜਿਹੇ ਗਰਮ ਕਰੇ ਵੇ। ਅੱਗੇ ਨੂੰ ਆ ਜਾ, ਨਹੀਂ ਪਿੱਛੇ ਕਾਹਨੂੰ, ਮੈਂ ਭਈਆ ਫੋਨ ਫੜ ਕੇ ਖੜਾ ਬਾਈ ਜੀ। ਤੇ ਗਰਮੀ ਨੇ ਹਾਲਾਤ ਐਸੇ ਕਰੇ ਵੇ ਜੀ ਜੱਟਾਂ ਦੇ ਵੀ, ਬਸ ਹੁਣ ਪੁੱਛੋ ਨਾ। ਇੱਕ ਜਿਹੜੀ ਬਿਮਾਰੀ ਆ ਗਈ ਜੀ, ਉਹਨੇ ਜ਼ਿਆਦਾ ਹੀ ਕੁਛ ਸਾਰਿਆਂ ਦੇ ਜਾਨ ਮੁੱਠੀ 'ਚ ਲਿਆਉਂਦੀ ਪਈ ਆ ਜੀ। ਵੀ ਉਹਦਾ ਕੋਈ ਮਸਲਾ ਹੱਲ ਹੈ ਨਹੀਂ ਕੋਈ ਹਜੇ ਤੱਕ। ਕਹਿਣ ਨੂੰ ਬਹੁਤ ਕਹੀ ਜਾਂਦੇ ਵੀ ਪਤਾ ਨਹੀਂ ਕੋਈ ਦੁਕਾਨਦਾਰ ਏ, ਆਪਣੀਆਂ ਸਿਫਾਰਸ਼ਾਂ ਕਰਾਈ ਜਾਂਦੇ ਵੀ ਆਹ ਪਾ ਦਿਓ, ਉਹ ਪਾ ਦਿਓ, ਯੇ ਪਾ ਦਿਓ, ਵੋ ਪਾ ਦਿਓ, ਪਰ ਹਜੇ ਤੱਕ ਕੋਈ ਸੋਲਿਊਸ਼ਨ ਵਾਲਾ ਮਤਲਬ ਉਹਦਾ ਹੱਲ ਲੱਭਿਆ ਨਹੀਂ ਗਿਆ ਹੈਗਾ ਵੀ ਹਾਂ ਵੀ ਉਹ ਬਿਮਾਰੀ ਕਿਹੜੀ ਵਜ੍ਹਾ 'ਤੇ ਆਈ ਹੈ ਅਤੇ ਕਿਆ ਉਹਦਾ ਹੱਲ ਹੈ। ਅਤੇ ਹੁਣ ਚਲੋ ਦੇਖੀ ਜਾਊਗੀ, ਜੋ ਪਰਮਾਤਮਾ ਨੂੰ ਮਨਜ਼ੂਰ ਆ। ਹੁਣ ਤਾਂ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਰੱਬਾ ਰੱਬਾ ਮੀਂਹ ਪਾ। ਹੈਂ, ਅਤੇ ਮੀਂਹ ਪਾਉਣ ਵਾਲੇ ਜਿਹੜਾ ਮੈਂ ਪਰਸੋਂ ਚੌਥੇ ਦੀ ਵੀਡੀਓ ਦੇ ਵਿੱਚ ਮੀਂਹ ਦੀਆਂ ਗੱਲਾਂ ਜਿਹੀਆਂ ਕਰਦਾ ਤਾ ਜੀ, ਇੱਕ ਭੈਣ ਦਾ ਕਮੈਂਟ ਆ, ਕਹਿੰਦੀ ਜੀ ਵੀਰੇ ਤੂੰ ਮੀਂਹ ਨਾ ਮੰਗਿਆ ਕਰ, ਵੀ ਮੇਰਾ ਘਰ ਕੱਚਾ, ਉਹ ਚੋਣ ਲੱਗ ਜਾਂਦਾ। ਹੁਣ ਕਿਆ ਕਰ ਸਕਦੇ ਆ? ਚਾਹੇ ਕਹਿੰਦੇ ਵੀ ਪਰਮਾਤਮਾ ਨੂੰ ਸਾਰਿਆਂ ਦਾ ਫਿਕਰ ਆ, ਇਕੱਲਾ ਇੱਕ ਹੁਣ ਜ਼ਿਮੀਂਦਾਰ ਤਬਕੇ ਨੂੰ ਤਾਂ ਮੀਂਹ ਦੀ ਲੋੜ ਹੈ, ਕੋਈ ਹੁਣ ਗੰਨੇ ਵੀ ਮੀਂਹ ਮੰਗਦੇ, ਬੂਟੇ ਵੀ ਮੀਂਹ ਮੰਗਦੇ ਆ, ਤੇ ਜਿਹੜਾ ਜੀਰੀ 'ਚ ਮੀਂਹ ਵਾਲੇ ਪਾਣੀ ਨੇ ਅਸਰ ਕਰਨਾ ਆ ਕੇ, ਉਹ ਜਿਹੜਾ ਅਸੀਂ ਪਾਣੀ ਆਮ ਪਾਉਂਦੇ ਉਹਨੇ ਨਹੀਂ ਅਸਰ ਕਰਨਾ ਉਹਨਾਂ। ਅਤੇ ਹੁਣ ਅੱਜ ਪ੍ਰੋਗਰਾਮ ਬਣਾਇਆ ਜੀ ਅਸੀਂ ਵੀ ਜਿਹੜਾ ਸਾਡਾ ਚਰੀ ਵਾਲਾ ਖੇਤ ਆ ਜੀ, ਆਹ ਵੀ ਇਹਨੂੰ ਕਰਕੇ ਲੋਟ ਫੋਟ ਜਾ, ਇਹਦੇ 'ਚ ਥੋੜ੍ਹੀ ਜਿਹੀ ਜੀਰੀ ਲਾ ਦਿੰਦੇ ਹਾਂ। ਜਿੰਨੇ ਕੁ ਬੂਟੇ ਸਾਡੇ ਖੇਤਾਂ 'ਚ ਮਰੇ ਹੋਏ ਆ ਵੀ ਉਨੇ ਕੁ ਬੂਟੇ ਹੋਰੇ ਲਾ ਦਿੰਦੇ ਲਾ ਕੇ। ਹੈਂ, ਪਾਪਾ ਜੀ ਕਈ ਦਿਨਾਂ ਦੇ ਮੈਨੂੰ ਕਹਿੰਦੇ ਸੀ ਵੀ, ਕਹਿੰਦੇ ਵੀ ਜੇ ਚਰੀ ਵਾਲਾ ਖੇਤ ਤੇਰਾ ਅੱਧਾ ਕੁ ਵਿਹਲਾ ਹੋ ਗਿਆ, ਵੀ ਕੱਖ ਐਤਕੀ ਆਪਣੇ ਕੋਲ ਵਾਧੂ ਆ, ਵੀ ਉਹਨੂੰ ਜੇ ਤੈਨੂੰ ਕਿਤੇ ਇੱਥੇ ਲੋਕਲ ਪਨੀਰੀ ਮਿਲਦੀ ਹੈ ਤਾਂ ਪਨੀਰੀ ਲੈ ਕੇ ਉਹਦਾ ਕੱਦੂ ਕਰਕੇ ਉਹਨੂੰ ਵੀ ਲਾਏ ਦੇ, ਚਾਹੇ 26 ਮਿਲ ਜਾਵੇ, ਚਾਹੇ 11-21 ਮਿਲ ਜਾਵੇ, ਜਿਹੜੀ ਮਰਜ਼ੀ ਮਿਲ ਜਾਵੇ। ਮਹਾਂ ਚੱਲ ਅੱਜ ਮੈਂ ਜੀ ਪਤਾ ਕਰਿਆ, ਉਹ ਦੱਲੀ ਕੋਲ, ਕਹਿੰਦਾ ਦੱਲੀ ਕਹਿੰਦਾ ਮੇਰੇ ਕੋਲ ਪਨੀਰੀ ਖੜ੍ਹੀ ਆ, ਵੀ ਕਿਸੇ ਨੇ ਪੁੱਛੀ ਵੀ ਹੋਈ ਆ, ਵੀ ਤੂੰ ਪੱਟ ਲੈ ਜਾ ਆਪਣੀ। ਕਹਿੰਦਾ ਵੀ ਉਹਨੇ ਤਾਂ ਕਿੱਲੇ ਕੁ ਦੀ ਪੁੱਛੀ ਹੋਈ ਆ, ਵੀ ਜੇ ਹੈ ਤਾਂ ਕਿੱਲੇ ਤਾਂ ਵੱਧ ਆ, ਕਹਿੰਦਾ ਮੇਰੇ ਕੋਲ ਖੜ੍ਹੀ, ਵੀ ਤੂੰ ਪੱਟ ਲੈ ਜਾ। ਫਿਰ ਮੈਂ ਕਿਹਾ ਵੀ ਨੱਠ ਭੱਜ ਕਰਕੇ ਜੀ ਜਿਹੜੇ ਬੜੇ ਬੜੇ ਕੱਖ ਤੇ, ਵਿੱਚੇ ਭਈਆ, ਵਿੱਚੇ ਪਾਪਾ ਜੀ, ਵਿੱਚੇ ਮੈਂ, ਮੈਂ ਟਰੈਕਟਰ ਲੈਣ ਚਲ ਗਿਆ ਸੀ ਪਿੱਛੇ, ਤੇ ਉਹਨਾਂ ਨੇ ਮਤਲਬ ਆ ਜਿਹੜੇ ਬੜੇ ਬੜੇ ਕੱਖ ਸੀ ਸਾਰੇ ਵੱਢ ਕੇ ਖੇਤ ਲੇਵਲ ਜਿਹਾ ਕਰ ਲਿਆ। ਤੇ ਇਹਨੂੰ ਹੁਣ ਰੂਟਾਵੀਟਰ ਨਾਲ ਮਹਾਂ ਵੀ ਚੱਲ ਦੁਹੋਰ ਤਹੀਰ ਕਰਕੇ ਫਿਰ ਪਾਣੀ ਛੱਡ ਦਾਂਗੇ ਆਲੇ ਦੁਆਲੇ ਵੱਟਾਂ ਜਿਹੀਆਂ ਲਾ ਕੇ ਨਾ। ਤੇ ਐਤਕੀ ਦੇਖਦੇ ਹਾਂ, ਵਾਹਿਗੁਰੂ ਜੇ ਕਿਰਪਾ ਕਰੇ, ਪੋਲਟਰੀ ਫਾਰਮ ਦਾ ਵੀ ਐਤਕੀ ਕੰਮ ਸਟਾਰਟ ਕਰੇ ਦੇਣਾ ਅਗਸਤ ਅਗਸਤ ਦੇ ਵਿੱਚ ਜਾ ਕੇ। ਪਲੈਨਿੰਗ ਤਾਂ ਪੂਰੀ ਹੈ, ਜੇ ਵਾਹਿਗੁਰੂ ਕੋਈ ਬਿਪਤਾ ਨਾ ਖੜ੍ਹੀ ਕਰੇ, ਕਿ ਉਹਦੇ 2 ਕੁ ਲੱਖ ਰੁਪਏ ਦਾ ਇਹਦੇ ਸਮਾਨ ਇਹਦੇ 'ਚ ਹੋਰ ਪੈਣਾ। ਦੇਖਾਂਗੇ ਕਿੱਦਾਂ ਪ੍ਰੋਸੈਸ ਚੱਲਦਾ, ਕਿੱਦਾਂ ਨਹੀਂ। ਬਾਕੀ ਉਹਦੇ ਵਾਸਤੇ ਰਸਤਾ ਵੀ ਛੱਡ ਹੋਣਾ ਜੀ ਇੱਧਰਲੀ ਸਾਈਡ 15 ਕੁ ਫੁੱਟ, ਜਿਹੜੀ ਗੱਡੀ ਫੀਡ ਫੂਡ ਲੈ ਕੇ ਆਉਂਦੀ, ਲੱਲਾ ਭੱਬਾ ਜਿਹਾ ਕਰਨਾ ਉਹਦੇ ਵਾਸਤੇ ਉਹਨਾਂ ਰਸਤਾ ਛੱਡ ਕੇ ਬਾਕੀ ਦੇ ਵਿੱਚ ਅਸੀਂ ਬੀਜ ਦਾਂਗੇ। ਦੇਖਦੇ, ਮੈਂ ਤਾਂ ਦੱਲੀ ਨੂੰ ਪਨੀਰੀ ਪੁੱਛ ਤਾਂ ਲਈ, ਪਰ ਬੀਜ ਪੁੱਛਿਆ ਨਹੀਂ ਕਿਹੜਾ 26 ਹੋਊਗਾ ਜਾਂ ਕੋਈ ਹੋਰ ਹੋਊਗਾ। ਹੈ ਤਾਂ ਲੇਟ ਵੈਰਾਈਟੀ ਹੋਊ ਕੋਈ ਵੀ ਜਿਹੜੀ। ਹੁਣ ਇੱਕ ਗੱਲ ਹੈਗੀ ਜੀ, ਇਹ ਖੇਤ ਦੇ ਵਿੱਚ ਹਾਏ ਮੇਰੇ ਰੱਬਾ ਇੰਨਾ ਚੂਹਾ ਤਾਂ ਨਾ ਹਾਏ। ਉੱਧਰ ਜੀਰੀ ਲੱਗ ਗਈ, ਇੱਧਰ ਰਾਜੂ ਬਾਈ ਨੇ ਵੀ ਚੱਲ ਵਿੱਚ ਆਪਣਾ ਬਚਾਓ ਜਿਹਾ ਕਰ ਲਿਆ, ਵਿੱਚ ਦਵਾਈ ਦੂਈ ਜੀ ਪਾਈ ਗਿਆ। ਦਵਾਈ ਤਾਂ ਇੱਕ ਵਾਰ ਪਾਪਾ ਜੀ ਨੇ ਇਹਦੇ 'ਚ ਪਾ ਵੀ ਦਿੱਤੀ ਲਿਆ ਕੇ, ਪਰ ਇੰਨੀਆਂ ਕੁ ਖੱਡਾਂ ਹੈ ਨਾ ਚੂਹੇ ਦੀਆਂ, ਡਰ ਲੱਗਦਾ ਜਾਂ ਕਿਤੇ ਕੱਖ ਵੱਢਣ ਆ ਜਾਂਦੇ ਨਾ ਇੱਥੇ ਨੂੰ ਵੀ, ਕਿਉਂ ਇਹ ਖੱਡਾਂ ਦੇ ਵਿੱਚ ਇੱਕ ਗੱਲ ਹੁੰਦਾ ਵੀ ਚੂਹਾ ਹੀ ਨਹੀਂ ਹੈਗਾ, ਹੋਰ ਜਾਨਵਰ ਵੀ ਆ ਸਕਦਾ, ਵੀ ਕਿਤੇ ਕੁਛ ਲੜੇ ਨਾ ਜਾਵੇ। ਇਹੋ ਜਿਹੇ ਸਾਡੇ ਦਿਮਾਗ ਦੇ ਵਿੱਚ ਜਦ ਉਹ ਆ ਜਾਂਦਾ ਨਾ ਕੋਈ ਗੱਲ ਦਿਮਾਗ 'ਚ ਆ ਜਾਂਦੀ ਹੈ, ਫਿਰ ਉੱਦਾਂ ਹੀ ਵੱਢਦਿਆਂ ਨੂੰ ਵੀ ਡਰ ਲੱਗੀ ਜਾਂਦਾ। ਤੇ ਹੁਣ ਮਿਲਦਾ ਜੀ ਮੇਰੇ, ਮੈਂ ਤੁਹਾਨੂੰ ਬਾਲ ਮੈਂ ਇਹਨੂੰ ਇੱਕ ਵਾਰ ਕਰ ਦਵਾਂ ਤਾਂ ਲੱਲਾ ਭੱਬਾ ਜਾ ਜੀ, ਫਿਰ ਮਿਲਦਾ ਜੀ ਤੁਹਾਨੂੰ। ਲਓ ਜੀ, ਇੱਕ ਸਿਫਤ ਤਾਂ ਹੈਗੀ ਰੂਟਾਵੀਟਰ ਦੀ ਵੀ ਆ ਜਿਹੜੇ ਕੱਖ ਕੁੱਖ ਜੇ ਨਾ, ਇਹ ਸਾਰਾ ਕੁਝ ਵਿੱਚੇ ਗੋਲ ਮੋਲ ਕਰ ਦਿੰਦਾ। ਇਹਨੂੰ ਕਰਤਾ ਜੀ ਹੁਣ ਲੋਟ ਫੋਟ। ਤੇ ਹੁਣ ਸਾਡਾ ਬੰਦਾ ਆ ਜੀ ਜਿਹੜਾ, ਖੜ ਜਾ ਮਧੂਬਨ, ਤੂੰ ਵੀ ਬੁਲਾ ਦੇ ਕੋਈ ਸਤਿ ਸ੍ਰੀ ਅਕਾਲ ਕਿ ਨਾਰਾਜ਼ ਆ?
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਹੈ ਤੇਰਾ?
ठीक है।
ਕਿਵੇਂ ਰਹੇ ਤੇਰੀ ਇਹ ਜੀਰੀ ਦਾ ਸੀਜ਼ਨ?
सीजन का चलिए तो ठीक है।
ਹਾਂ।
अच्छा, तो दो जगह किया, जीरी लगाए सर।
ਅੱਛਾ, ਕਿੱਥੇ ਕਿੱਥੇ ਲਾ ਕੇ ਆਇਆ ਜੀਰੀ?
ये एक मुकेरिया नहीं है गुरदासपुर?
ਹਾਂ।
वहाँ पर लगाया, 12-13 दिन चला।
ਹਾਂ।
और उसके बाद चला गया कपूरथला, दो जगह रोपनी किया।
ਤੂੰ ਬਾਹਰ ਜੀਰੀ ਲਾਉਂਦਾ ਫਿਰੀ ਗਿਆ, ਸਰਦਾਰ ਦਾ ਹਾਲ ਪੁੱਛੇ ਨਹੀਂ। ਸਰਦਾਰ ਇੱਥੇ ਰੁਲਦਾ ਫਿਰੀ ਗਿਆ, ਲੇਬਰ ਦੇ ਮਗਰ ਨੱਠਿਆ ਫਿਰੀ ਗਿਆ।
वहाँ पर पूग गया तो सरदार जी फोन किया था, बोलता है मधु पूग गया, तो मैं बोला कि सरदार जी आ गया।
ਹਾਂ।
किया था फोन मेरे को, यहाँ से निकलने के बाद ही मेरे को वहाँ पर पूग गया, फोन कर दिया था।
ਹਾਂ, ਇੱਥੇ ਸਾਨੂੰ ਲੇਬਰ ਨਹੀਂ ਮਿਲੀ।
ਇੱਥੇ
जीरी लगा कर मैं घर को गया, घर से फिर आ गया।
ਕਿੰਨੇ ਦਿਨ ਲਾਇਆ ਘਰ ਤੂੰ?
घर को ऐसे कि 5-6 रोज लगे, 5-6 रोज बस रहा।
तेरा दिल नहीं लगता घर?
नहीं, मेरे को वहाँ पर अच्छा ही नहीं लगता।
अच्छा, वहाँ पे अच्छा नहीं लगता?
सिस्टर को शादी करना है थोड़ा, इसलिए फिर से आना पड़ा।
अच्छा, अच्छा, अच्छा। कब है सिस्टर का शादी?
इसी साल करेगा।
इसी साल। तुमसे बड़ी है?
नहीं, हमसे छोटी है, हम सबसे बड़ा।
तू सबसे बड़ा। कितने बहन भाई हो?
दो भाई है, दो बहन।
ठीक है, ठीक है।
हमसे छोटा है ये सब।
ਅੱਛਾ, ਅੱਛਾ, ਚੱਲ ਠੀਕ ਆ, ਮਿਹਨਤ ਕਰਦਾ ਜੀ ਪੂਰੀ ਗੱਡ ਕੇ। ਇੱਧਰ ਮਿਲੋ ਪਾਪਾ ਜੀ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਆ ਤਾਂ ਗਰਮੀ ਬਹੁਤ ਹੋਇਆ ਪਿਆ।
ਗਰਮੀ ਲੱਤ ਪਤਾ ਦੇਖੋ ਕਿਹੜੇ ਹਿਸਾਬ ਨਾਲ ਨਿਕਲਿਆ ਹੀ ਫੇਰ।
ਪਰ ਕੰਮ ਵੀ ਖਾਸਾ ਖਿੱਚਿਆ ਸੀ ਅੱਜ।
ਹਾਂ।
ਤਾਂ ਖਾਸੇ ਜਿਹੜੀ ਛੋਟੀ ਛੋਟੀ ਜਿਹੀ ਖੜਿਆ ਬਾਜਰਾ ਜਾ।
ਉਹ ਕਰਤਾ ਚੱਕ ਕੇ ਤਿੰਨ, ਉਹ ਫੇਰ ਲੱਦੀ ਵੀ ਜੀ, ਦੋ ਤਿੰਨ ਭਰੀਆਂ ਵੱਢੀਆਂ ਵੀ।
ਇੱਕ ਪੱਟੇ ਦੇ ਘਰਾਂ ਸੱਟਿਆ ਨਹੀਂ, ਦੋ ਪਈਆਂ ਪਰਾਂ ਹੋਰ ਜਾਂ ਕੀ ਘਾਹ ਬੰਨੀ ਵੀ ਸਾਈਕਲ ਪਰ।
ਦੋ ਪਈਆਂ। ਹਾਂ।
ਚੱਲ ਇੰਨਾ ਕੁ ਹੁਣ ਆਏ ਵੀ ਕਾਬੂ ਜਿਹਾ ਹੋ ਗਿਆ ਖੇਤ ਆਹ।
ਹਾਂ।
ਹੁਣ ਇਹਨੂੰ ਤਾਂ ਐਂ ਕਰਦੇ ਆ ਵਿੱਕੀ, ਇਹਨੂੰ ਮੈਂ ਕਹਿੰਦਾ ਦੋ ਹੋਰ ਕਰ ਜਾ ਹੁਣੇ।
ਹਾਂਜੀ। ਅੱਛਾ ਜੀ। ਹਾਂ।
ਫਿਰ ਇੱਕ ਨੇ ਪਾਣੀ ਛੱਡ ਕੇ ਨਾ ਕੱਦੂ ਨਹੀਂ ਕਰਨਾ ਹੈਗਾ ਕਿ ਟਰੈਕਟਰ ਕਾਹਨੂੰ ਇਹਨੇ ਮੈਂ ਥੋੜ੍ਹੇ ਜਿਹੇ ਫਿਰ ਲਬੜੀ ਲਬੜੀਆ ਕਰਨਾ।
ਹਾਂਜੀ। ਬਸ ਧੋਣ ਨੂੰ ਤਾਂ ਕੁਛ ਟਾਈਮ ਨਹੀਂ ਲੱਗਣਾ। ਉੱਚਾ ਨੀਵਾਂ ਨਹੀਂ ਪਾਪਾ ਜੀ ਇਹ ਸੈੱਟ ਕੇ?
ਉੱਚਾ ਨਹੀਂ ਮਤਲਬ ਥੋੜ੍ਹਾ ਹੌਲੀ ਬਾਈ ਜੇ ਪਿਛਲੀ ਵਾਰ ਕਰਨਾ ਲੰਬੇ ਲੋਟ ਨੂੰ ਕੱਢਣੀ ਸਿਆੜ।
ਅੱਛਾ। ਹਾਂ।
ਥੋੜ੍ਹੇ ਜਿਹੇ ਉਹ ਘੱਟ ਖਾਲਿਆਂ 'ਚ ਪੈਣ ਕਹੀ ਕਰ ਦੂੰਗਾ ਮਾੜੇ ਮੋਟੀਆਂ ਪੱਧਰੀਆਂ ਵਿੱਚ।
ਆਹ ਵੀ ਜਿਹੜੀ ਸਾਈਡ ਪਰ ਬੱਟਾਂ ਲੱਗਣੀਆਂ ਇਹਨੂੰ ਕਹਿ ਦਿਓ ਮਧੂ ਨੂੰ ਤਸੱਲੀ ਨਾਲ ਲਾਵੇ।
ਮੈਂ ਨਾਲ ਲਵਾਏ ਲੈਣੇ ਆਪ ਇਲਾਕੇ ਨਾਲ।
ਹਾਂ।
ਉਹ ਖੜ ਕੇ ਇਹਨੂੰ ਕਹਿੰਦੇ ਤਿੰਨੇ ਪਾਸੇ ਆ ਕੰਮ, ਉੱਧਰਲੇ ਪਾਸੇ ਲੱਗਣ ਦੀ ਲੋੜ ਹੀ ਨਹੀਂ।
ਹਾਂ।
ਚੱਲ ਕਿੰਨੀ ਖੱਤੀ ਮੁੱਕੀ ਆ ਡੌਲਾਂ ਚ ਚਾਰ ਤਾਂ ਡੌਲਾਂ ਚ ਟੁੱਟੀਆਂ ਦੋ ਥੋੜ੍ਹੇ ਨਾਲ ਕਰਨੇ।
ਇੱਧਰਲੀ ਸਾਈਡ ਤਾਂ। ਹੂੰ। ਹੁਣ ਇੱਥੇ ਕਿੰਨਾ ਰਸਤਾ ਛੱਡੂਗੇ ਤੁਸੀਂ ਇੱਧਰਲੀ ਸਾਈਡ? 15 ਕੁ ਫੁੱਟ ਛੱਡ ਕੇ ਵੱਟ ਲਾਉਣੀ ਪੈਣੀ ਇੰਨੇ ਕੁ। ਇਹ ਇੱਥੇ ਜੇ ਲੱਗਣੀ ਪੈਣੀ ਇੰਨਾ ਕੁ।
ਜਾਂ ਅਗਸਤ ਮਾ ਕੰਮ ਸ਼ੁਰੂ ਕਰਨਾ ਹੈ ਯਾਰ, ਅੱਧ ਮਾ ਤਾਂ ਥੋੜਾ ਅਗਸਤ ਦਾ ਲੰਘੇ ਜਾਣਾ ਸਾਰੇ ਫਿਰ ਤਿਆਰੀ ਤੁਰੀ ਕਰਦਿਆਂ ਨੂੰ।
ਹਾਂਜੀ।
ਉਹਦੇ ਬਾਅਦ ਅਗਲੇ ਮਹੀਨੇ ਦਾ ਫਿਰ ਸਮਝ ਲੈ ਜਿਹੜੀ 26 ਬੀਜ ਹੈ ਇਹ ਛੇਤੀ ਪੱਕ ਜਾਂਦਾ।
ਵੀ ਤੁਸੀਂ ਕਹਿੰਦੇ ਵੀ ਚੱਲ ਆਏਂ ਤਾਂ ਰਸਤਾ ਨਹੀਂ ਵੀ ਛੱਡੂਗੇ, ਇੱਕ ਗੱਡੀ ਸਾਲੀ ਉੱਧਰ ਧਰਾ ਲੂਗੇ ਖਜਾਲ ਤੇ ਚੱਕ ਕੇ ਅੰਦਰ ਪਾਉਣ ਦੀ ਫੀਡ। ਫੀਡ ਦਾ ਤਾਂ ਆਉਂਦਾ ਸਿਸਟਮ ਵੀ ਇੱਥੇ ਇੱਕ ਇੱਥੇ ਲਾ ਦੇਣਾ ਉਹਨਾਂ ਨੇ ਇੱਕ ਢੇਰੀ ਜੀ, ਇੱਕ ਉਹ ਅਗਲੇ ਗੇਟ ਕੋਲ ਆ ਜਾਣੀ, ਇੱਕ ਵੀ ਚੱਕ ਕੇ ਪਾਉਣੀ ਸੌਖੀ ਹੋ ਜਾਂਦੀ ਸਟੈਂਡ ਜੇ
ਉਹਨਾਂ ਇਹਨੇ ਨਹੀਂ 6 ਫੁੱਟ ਤਾਂ ਫਿਰ ਵੀ ਰਸਤਾ ਹਾਲੇ ਛੱਡ, ਹੁਣ ਵੀ ਛੱਡ ਦੇਣਾ।
ਹਾਂ।
ਇੱਧਰ ਉਹ ਜਿਹੜੇ ਕੱਖ ਲਿਆਉਣੇ ਨਾ ਗਾਂ ਤੇ, ਉਹ ਵੀ ਆਉਣਾ ਕਿਸੇ ਕਾਸੇ ਪਰ ਸਾਈਕਲ ਪਰ, ਉੱਥੇ ਜਿਹਨੂੰ ਲਾ ਦੇਣੀ ਹੈ।
ਹਾਂਜੀ ਹਾਂ। ਹੂੰ। ਹੂੰ।
ਵੀ ਇਹਦੇ 'ਚ 6 ਫੁੱਟ ਜਗ੍ਹਾ ਛੱਡ ਕੇ ਲਿਆਊ, ਗਾਹਾਂ ਦੇ ਕੱਖ ਲੰਘਣ ਹੋ ਜੂ ਫਾਇਦਾ।
ਹਾਂਜੀ ਹਾਂ।
ਜੋ ਦੇਖੂਗਾ ਫਿਰ ਲਾ ਹੀ ਦੂੰਗੇ, ਜੇ ਗੱਡੀ ਕਰਨੀ ਗੱਡੀ ਪਿੱਛੇ ਠੱਕ ਕੇ ਕਰ ਲੂੰਗਾ ਦੌੜ, ਫਿਰ ਬਾਅਦ 'ਚ ਲੱਗਿਆ ਚ ਲਾ ਦੂੰਗੇ ਤਾਂ ਕਿ ਉਹਨੇ ਤੁਹਾਨੂੰ ਉਹ ਕਰ ਦਿੰਦੇ ਆ।
ਹੂੰ। ਉਹਨਾਂ ਨੂੰ ਆ ਵੀ ਛਾਪੀ ਉੱਧਰਲੀ ਸਾਈਡ ਤਾਂ ਬਈ ਇਹਨੇ ਪਰਲੀ ਸਾਫ਼ ਕਰਤੀ ਐ ਪੋਲਟਰੀ ਫਾਰਮ ਦੀ, ਆਹ ਸਾਈਡ ਵੀ ਕਰਵਾ ਲਓ ਇੱਕ ਵਾਰ ਇਹਦੇ।
ਇਹ ਕਰਾਉਣੀ ਸੀ, ਫਿਰ ਮੈਂ ਉੱਧਰ ਲਾ ਗਿਆ ਮੰਡ 'ਚ, ਮੰਡ ਦੇ ਇੱਕ ਦਿਨ ਦਾ ਕੰਮ ਰਹਿ ਗਿਆ ਤਾ ਇੱਥੇ ਹੀ ਆ ਫਿਰ ਉਰੇ
ਮੰਡ 'ਚ ਨਾਲੇ ਤੁਸੀਂ ਕਹਿੰਦੇ ਨੂੰ ਬੱਟਾ ਵੱਢਣ ਵਾਲਾ ਵਾ, ਜਾਂ ਮੈਂ ਉੱਥੇ ਖੇਤ 'ਚ ਗਿਆ, ਇਹ ਧਾਨਾਂ ਚੋਂ ਕੱਖ ਲੱਗਿਆ ਵਾ ਕੱਢਣ, ਉਹਦੇ ਪਰ ਤਾਂ ਨੋਮਨੀ ਗੋਲਡ ਸਪਰੇਅ ਕਰੀ ਵੀ ਹੈ।
ਖੇਤ ਉਹੀ ਰਹਿ ਗਿਆ ਫਿਰ।
ਚਲੋ ਫਿਰ ਸਪਰੇਅ ਕਾਹਨੂੰ ਕਰਨੀ ਤੀ ਜੇ ਇਹਨੂੰ ਵਾੜਨਾ ਦਾ ਵਿੱਚ।
ਉਹ ਤਾਂ ਥੋੜੀ ਉਹ ਹੈ ਡੀਲੀ ਬਹੁਤ ਹੈ ਜੀ।
600 ਉਹਨੇ ਸਾਰਾ ਕੁਝ ਖਤਮ ਕਰ ਦੇਣਾ, ਡੀਲੀ ਇਹੋ ਜਿਹਾ ਕੱਖ ਕੁੱਖ ਜਿਹੜਾ ਫਾਲਤੂ ਧਾਨ ਧਾਨ ਛੱਡਣੇ ਉਹਨੇ ਵਿੱਚ।
ਉਹ 600, 650 ਦੀ ਫਿਰ ਸਪਰੇਅ ਕਾਹਨੂੰ ਕਰਨੀ ਤੇ ਜੇ ਇਹਦੀਆਂ ਦਿਹਾੜੀਆਂ ਉੱਥੇ ਲਾਉਣੀਆਂ ਤੇ ਉਦੋਂ।
ਦਿਹਾੜੀ ਇੱਕ ਦਿਹਾੜੀ ਮੈਂ ਹੋ ਜਾਣਾ ਸਾਫ਼ ਉਹਨੇ, ਚੱਲ ਕੋਈ ਨਹੀਂ, ਇੱਧਰ ਲੈ ਆਉਣੇ ਉਹਨੂੰ।
ਹਾਂ।
ਦੇਖ ਲੈਂਦੇ ਕਿੱਧਰ ਨੂੰ ਲੈ ਜਾਣਾ।
ਚੱਲ ਹੁਣ ਤਾਂ ਇਹਦੀ ਦਿਹਾੜੀ ਇੱਧਰ ਹੀ ਲੱਗ ਜਾਣੀ, ਕਹਿੰਦਾ ਮੈਂ ਹੀ ਲਾ ਦੂੰਗਾ ਸਰਦਾਰ ਜੀ ਆ।
ਇਹ ਕੀ ਲਾਉਣੇ ਹੈ ਮਾਫ ਨਹੀਂ।
ਹਾਂ, ਇਹ ਕਹਿੰਦਾ ਮੈਂ ਹੀ ਲਾ ਦੂੰਗਾ।
ਪਟਾ ਦੇ ਨਾਲੀ ਦੇ ਕੋਲ ਪਟਵਾ ਲੈਣ ਜਾ ਕੇ ਲਵਾਈ ਦੇ ਜਾਣੀ ਇੱਥੇ।
ਹਾਂਜੀ ਹਾਂ।
ਉੱਚਾ ਨੀਵਾਂ ਕਰ ਦੇਣਾ ਪੱਧਰ ਕਹੀ ਗਾ ਮੌ ਲਾਈ ਉਹ ਖੱਤੀ ਜਿਹੜੀ ਬਾਸਮਤੀ ਲਾਈ ਮੰਡੇ 'ਚ, ਉਹ ਕਿਹੜੇ ਉੱਥੇ ਮੈਂ ਖੜੋ ਕਰਿਆ ਉਹਨੇ ਪੱਧਰ ਕਰਕੇ।
ਹਾਂ, ਉਹ ਤਾਂ ਤੁਹਾਡੇ ਕੋਲ ਤਾਂ ਉੱਥੇ ਪਾਣੀ ਵਾਧੂ ਆ, ਪਾਣੀ ਤਾਂ ਉਰੇ ਵੀ ਵਾਧੂ ਆ, ਮੋਟਰ ਵਿਹਲੀ, ਮੋਟਰ ਵਿਹਲੀ ਕਿਹੜੀ ਤੁਹਾਡੇ ਕੋਲ ਹੁਣ ਪਈ ਆ ਝੱਟ ਪੱਟ ਕੇ ਨਹੀਂ?
ਪਾਣੀ ਤਾਂ ਹੁਣ ਵਿਹਲੀ ਤਾਂ ਖੜੀ ਹੋ ਗਈ ਦੱਸ।
ਉਹ
ਪਈ ਹੈ ਇੱਕ ਪੰਪ ਲਿਆ ਨਰੋਈ,
ਇੱਕ ਪੰਪ ਆਹ ਲਵਾਏ ਦੋ, ਆਹ ਸਾਈਡ ਪਰ ਹੋ ਗਿਆ, ਆਹ ਢੇਰੀ ਜਿਹੀ ਜਿਹੜੀ ਮਿੱਟੀ ਦੀ ਪਈ ਆ, ਆਹ ਖਤਮ ਕਰਾ ਉਸ ਵੇਲੇ ਉਹਨਾਂ ਨੂੰ ਕੱਖ ਨੂੰ। ਉਹ ਪਰਲੀ ਸਾਈਡ ਤੇ ਨਾ ਖੁਰਚ ਖਰਚ ਕੇ ਇਹਨੂੰ ਸਾਈਡ ਕਰਤਾ, ਆਹੀ ਰਹਿ ਗਿਆ ਇੰਨਾ ਕੁ ਵਿੱਚ ਜੰਜਾਲ ਜਾ।
ਇਹ ਵੀ ਕਰ ਦਿੰਦੇ ਆ।
ਹਾਂ, ਝੱਟ ਪੱਟ ਚਾਹੇ ਇਹਦੇ ਪਰ ਝੱਟ ਪੱਟ ਜਿਹੜੇ ਆਪਣੇ ਫਲਾਂ ਵਾਲੇ ਬੂਟੇ ਉਹ ਬਚਾ ਕੇ ਬਾਕੀਆਂ ਪਰ ਝੱਟ ਪੱਟ ਮਰਾ ਕੇ ਪਰੇਗਾ।
ਉੱਥੇ ਤੱਕ ਉਹ ਪਰਾਂ ਜਿਹੜਾ ਪਾਲਾ ਦਰਵਾਜ਼ਾ ਉਹਦੇ ਵਿੱਚ ਬੂਟੇ ਆ ਪਰਾਂ ਉੱਥੇ ਤੱਕ।
ਹਾਂ ਹਾਂ, ਉਹੀ ਕਹਿੰਦਾ ਮੈਂ, ਉਹ ਬੂਟੇ ਜੇ ਬਚਾ ਕੇ ਬਸ
ਉਹ ਉਹਨੇ ਕਹਿਣਾ ਵੀ ਉਹਨਾਂ ਨੂੰ ਕਹਿਣਾ ਵੀ ਦਾਤੀ ਦਾ ਬੜਾ ਖੁਰਪੇ ਕਾ ਕਰਦੇ ਸਾਫ।
ਬਾਕੀ ਝੱਟ ਪੱਟ ਮਾਰ ਕੇ ਪਰੇ ਕਰੋ। ਚਲੋ ਮੈਂ ਹੁਣ ਰੀਤ ਨੂੰ ਇਹਦੇ 'ਚ।
ਖੁਰਚਿਆ ਵਾ ਸਾਫ ਕਰਿਆ ਵਾ ਸਾਫ ਲੋਟ ਆਉਂਦਾ।
ਹਾਂਜੀ,
ਝੱਟ ਪੱਟ ਨਾਲ ਫੇਰ ਕੱਖ ਜਿਹਾ ਤਾਂ ਵਿੱਚੇ ਦਿਖੀ ਜਾਣਾ, ਜੇ ਸਾਫ ਕਰਨ ਹੁਣ ਖੁਰਚੇ ਨੂੰ ਚਿੱਟਾ ਪੀਲਾ ਪੀਲਾ ਹੀ ਹੋ ਜਾਣਾ। ਮੈਂ ਕਹਿੰਦਾ ਕਹੀ ਗਏ ਕਿਤੇ ਉੱਤਾ ਲੱਗਣਾ ਇਹਦਾ ਸਿਰੇ ਤੱਕ।
ਚੱਲ ਜਿੱਕਣਾ ਮਰਜ਼ੀ ਕਰਾ ਲਿਓ।
ਔਰ ਇਹ ਪਰਲੇ ਪਾਸੇ ਕਹੀ ਜੀ ਬਣਾਤੀ ਐਨ
ਹਾਂ, ਚੂਹੇ ਕਈ ਤੇ ਵਿੱਚ ਰੂਟਾਵੀਟਰ ਨੇ ਵਿੱਚੇ ਕਰਤੇ। ਮੈਂ ਉਹ ਦੇਖੋ ਕੌਣ ਕੱਢ ਲਿਆ, ਮੈਨੂੰ ਲੱਗਦਾ ਉਹ ਕੌਣ ਵੱਟਣ ਲੱਗਿਆ ਵਾ ਜਿਹੜਾ ਵਿੱਚ ਹਜੇ ਚੂਹੇ ਹੈਗੇ ਆ ਖੱਡਾਂ 'ਚ।
ਪਾਣੀ ਪਾਉਣਗੇ ਨਿਕਲਣੇ, ਪਾਣੀ ਛੱਡੇ ਨਿਕਲਣੇ ਬਹੁਤ ਵਿੱਚੋਂ।
ਹਾਂ,
ਚੱਲ ਕੋਈ ਨਹੀਂ, ਜਿਹੜਾ ਹੁਣ ਕਰਨਾ ਉਹ ਤਾਂ ਕਰਨਾ ਹੀ ਆ।
ਮੈਂ ਜਾਇਆ ਮੈਂ ਜੀ ਸ਼ੁਭਰੀਤ ਨੂੰ ਦਵਾਈ ਦਵਾ ਲਾ, ਮੈਨੂੰ ਹਵਾ ਜੀ ਲੱਗ ਲੈਣ ਦੋ, 2 ਘੰਟੇ ਤੱਕ ਮੈਂ ਫੇਰ ਮਾਰ ਦਿੰਦਾ ਇਹਦੇ 'ਚ ਹੋਰ।
ਬਾਈਕ ਨੇ ਕਰ ਲਈ ਫਿਰ।
ਹਾਂ,
ਅਸੀਂ ਵੀ ਉਹਦੇ ਵੱਟ ਵੁੱਟ ਲਾ ਲਈਏ ਕਿ ਕਿਆ ਕਰੀਏ, ਪਰ ਇੱਕ ਪਾਸੇ ਲਾਈਏ।
ਲਾ ਦੋ, ਲਾ ਦੋ, ਮਿੱਟੀ ਲਵਾ ਲਓ ਉਹਨੂੰ ਕਹਿ ਕੇ ਉੱਧਰਲੀ ਸਾਈਡ। ਹਜੇ ਇਹੋ ਜਿਹੀ ਧੁੱਪ 'ਚ ਵੀ ਮਿੱਟੀ ਕਿਆ ਲਵਾਉਂਗੇ ਤੁਸੀਂ, ਰੈਸਟ ਕਰੋ। ਸ਼ਾਮ ਨੂੰ ਠੰਡੇ 'ਚ ਜਾਂ ਬੱਦਲ ਆ ਗਿਆ ਜਾਂ ਕਰ ਲਈ ਝੱਟ ਲਾ ਲਈ ਆਪਣੀ, ਜਾਂ ਧੁੱਪ ਆ ਗਈ ਪੱਖਾ।
ਆਪ ਹੁਣ ਥੋੜ੍ਹਾ ਲੱਗਣਾ, ਉਹਦਾ ਟਾਈਮ ਹੀ ਸਾਡਾ ਹੋ ਗਿਆ, 12 ਤਾਂ ਵੱਜ ਗਏ।
ਬਸ 1 ਵਜੇ ਤਾਂ ਉਹਨੂੰ ਰੈਸਟ ਕਰ ਲੈਣੀ, ਜਿੰਨੇ ਨੂੰ ਉਹਨੇ ਕੱਖ ਕੁੱਖ ਜੇ ਢੋਣੇ ਇੰਨੇ ਨੂੰ ਉਹਦਾ ਲੰਚ ਟਾਈਮ ਹੋ ਜਾਣਾ। ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਲਓ ਜੀ, ਦੁਪਹਿਰ ਤੋਂ ਬਾਅਦ ਤੀਏ ਪੈਰ ਨੂੰ ਲੱਗ ਲਈ ਝੱਟ ਉਰੇ ਪੂਰੀ। ਤੂੰ ਮਿੱਟੀ 'ਚ ਹਾਂ, ਤੂੰ ਨਹਾ ਕੇ ਆਈ ਆ ਹੁਣ। ਆਹ ਦੇਖ ਕਿਆ ਕਰਦੀ ਆ, ਦੇਖ ਲੈ, ਆ ਰੱਖ ਅੰਦਰ,
ਰੱਖ ਦੇ ਅੰਦਰ, ਖਰਾਬ ਹੋ ਜਾਣਾ ਪੁੱਤੇ, ਖਰਾਬ ਹੋ ਜਾਣਾ।
ਇਹ ਚਾਹੀਦੇ ਆ ਪੁੱਤ, ਦੇ ਦੇ।
ਇਹ ਮੇਰੇ ਪੈਰ ਪਰ ਮਾਰ
ਆਈ ਮਿੱਟੀ 'ਚ ਖੇਲਣ ਇਹ। ਬਾ ਇੱਕ ਇੱਕ ਪਾੜ ਪਾ ਦੇਵਾਂ ਜੀ ਇਹਨੂੰ ਹੁਣ।
ਇੱਕ ਪਾ ਦੇ ਬਸ, ਮੈਂ ਬਣਿਆ ਵਾ ਖੇਤ ਤਾਂ
ਆਹ ਕਮੀਜ਼ ਕਿੱਥੇ ਤੇ ਕੱਢ ਲਿਆ ਉੱਚਾ ਜਿਹਾ ਤੁਸੀਂ? ਉੱਚਾ ਨਹੀਂ ਲੱਗਦਾ ਤੁਹਾਨੂੰ ਇਹ?
ਜ਼ਿਆਦਾ ਸਵਾਇਆ ਵਾ ਇਹ
ਕੱਦਾ ਦੇਖਣ ਨੂੰ
ਆਈ ਹੋ ਪਹਿਲੀ ਗੱਲ ਹੈ।
ਮੈਨੂੰ ਮੋਟਾ ਲੱਗਦਾ ਉਹ ਇਹ ਦੇਖਣ ਨੂੰ।
ਨਹੀਂ
ਨਾ ਉਹੀ ਨਾ ਊਂ ਵੀ ਉੱਚਾ ਲੱਗਦਾ, ਗੋਡਿਆਂ ਤੱਕ ਤਾਂ ਹੁੰਦਾ ਹੀ।
ਕਿ ਉਹੀ ਮੋਟਾ ਪਾਇਆ ਤਾ? ਨਾ ਨਾ ਨਾ, ਠੀਕ ਹੈ ਯਾਰ।
ਠੀਕ ਹੀ ਹੈ।
ਹਾਂ, ਪਤਾ ਨਹੀਂ ਮੈਨੂੰ ਅਜੀਬ ਜਿਹਾ ਲੱਗਦਾ ਵੀ ਗਰਮੀ 'ਚ ਪੂਰੀਆਂ ਬਾਹਾਂ ਦਾ ਪਾਇਆ ਵਾ।
ਹੂੰ।
ਹਾਂ, ਕਿੱਥੇ ਨੂੰ ਗਿਰ ਗਈ ਤੂੰ?
ਦੇਖ ਤਾਂ ਜਿਹੜਾ ਕਬਾੜ ਕਹਿੰਦਾ ਤੇ ਉਹ ਕਰਦੇ ਕਹਿੰਦਾ ਹੈ।
ਮੈਂ ਉਹ ਕਹਿੰਦਾ, ਮੈਂ ਤਾਂ ਕਿਹਾ ਤਾਂ ਮੈਂ ਤੂੰ ਮਾਰ ਦੋ ਇਹਦੇ ਪਰ ਝੱਟ ਪੱਟ, ਪਾਪਾ ਜੀ ਨੇ ਲਵਾਤੀ ਝੱਟ।
ਵੀ ਸਾਲਾ ਕਬਾੜ ਉੱਪਣੇ ਪਿਆ ਤਾ ਇਹਨਾਂ ਦਾ, ਸਾਲਾ ਚੱਕਤਾ ਸੀ ਬਾਹਰ।
ਵਧੀਆ ਨਿਬੜ ਗਿਆ ਕੰਮ, ਸਾਫ ਸਫਾਈ ਜੋ।
ਇਹਦਾ ਹੁਣ ਮਿੱਟੀ ਨੂੰ ਨਾ ਜੀ,
ਆਹ ਉੱਪਰ ਹਰਿਆਈ ਜੀ ਰੱਖੀ ਵੀ ਹੈ ਨਾ।
ਉਹ ਫਿਰ ਟਾਈਮ ਬਹੁਤ ਸਾਡੇ ਕੋਲ ਘੱਟ ਤਾਂ ਨਹੀਂ ਉਹ।
ਨਹੀਂ, ਹੁਣ ਇਹਦਾ ਮਿੱਟੀ ਦਾ ਕਿਆ ਹੀਲਾ ਕਰਨਾ ਵੀ?
ਇਹ ਮਿੱਟੀ ਵਿੱਕੀ ਉਧਰਲੇ ਪਾਸੇ ਪੈਣੀ ਸਾਰੀ ਉਹ ਪਰਲੇ ਪਾਸੇ ਸੜਕ ਤੇ ਉੱਪਰ ਲੈ ਜਾਣਾ ਇਹਨੂੰ, ਥੋੜਾ ਜਿਹਾ ਉੱਚਾ ਕਰ ਲੈਣਾ ਸੜਕ ਤੇ ਆਪਾਂ ਨੇ।
ਉਹ ਪਰਲੀ ਸਾਈਡ ਨੂੰ। ਹੁਣ ਕਿਆ
ਦੇਖੋ।
ਉਹ ਪੁੱਤ
ਕਰਦੀਆਂ? ਹਾਂ,
ਚੱਲ ਫਿਰ ਘੁਮਾ ਦੇ ਕੰਨ ਨੂੰ, ਟਾਈਮ ਜਾ ਹੁੰਦਾ ਫਿਰ ਇਹਦਾ।
ਕੋਈ ਨਾ, ਔਰ ਦੇਖੋ, ਔਰ ਆਪਾਂ ਨਾ ਜਾ ਕੇ।
ਹਟ।
ਇਹਦੇ ਵਿੱਚ ਹੁਣ ਪਲਾਨ ਕਿਆ ਫਿਰ ਲਾਉਣਾ ਤਾਂ ਤੂੰ ਕੁਝ ਕਿਆ ਕਰਨਾ?
ਧਾਨ ਲਾਉਣ ਵਾਸਤੇ ਤਿਆਰੀ ਚੱਲ ਰਹੀ ਆ।
ਅੱਛਾ, ਫਿਰ ਡੌਲ ਵੀ ਪਾਉਣੀ ਪੈਣੀ ਇੱਥੇ ਤਾਂ ਯਾਰ।
ਹਾਂ, ਇੱਧਰਲੀ ਸਾਈਡ ਡਾਊਨ ਪਾਉਣੀ, ਇੱਕ ਪਾਉਣੀ ਪੈਣੀ। ਪਾਪਾ ਜੀ ਤਾਂ 6 ਫੁੱਟ ਪਰ ਕਹਿੰਦੇ ਤੇ ਵੀ 6 ਫੁੱਟ ਪਰ ਪਾ ਦਿੰਦੇ ਇੱਕ।
ਹਾਂ, ਉਧਰਲੇ ਕੱਖ ਰਖਾਉਣੇ ਉੱਧਰ ਨੂੰ ਹਾਲੇ ਫਿਰ ਜੇ ਪ੍ਰੋਗਰਾਮ ਤੇ ਕਰ ਦੂੰਗੇ ਕਹਾਂ ਜਾ ਕੇ।
ਹਾਂ ਹਾਂ ਪੁੱਤ, ਕਿਆ ਦੇਖਿਆ ਜੀ ਇੱਧਰ?
ਇੱਥੇ ਦੇਖੋ।
ਹਾਂ ਦੱਸ। ਉੱਥੇ ਚੂਹੇ ਕਿੱਡੀਆਂ ਕਿੱਡੀਆਂ ਖੱਡਾਂ ਦੇ ਲਾ ਵਿੱਚ।
ਦੇਖ ਤੂੰ ਇੱਧਰ ਛੁਪੋ, ਇੱਧਰ ਹੈਗਾ ਛੁਪੜੀ
ਇੱਧਰ ਆ ਜਾ।
ਦੇਖੋ।
ਜੇ 11 21 ਦੀ ਪਨੀਰੀ ਮਿਲ ਜਾਵੇ ਤਾਂ ਸਭ ਤੋਂ ਬਿਹਤਰ।
ਯਾਰ। 11 21 ਦੀ ਕਿਹਦੇ ਕੋਲ ਸੁਣੀ ਸੀ ਮੈਂ? ਸੁਣੀ ਤਾਂ ਹੈ, ਕਿਹਦੇ ਕੋਲ ਸੁਣੀ ਸੀ
ਕੋਈ ਮੁੱਲ ਇੱਥੇ ਕੋਈ ਇੱਧਰ ਕਹਿੰਦਾ ਤੇ ਮੈਂ ਖੰਟ ਮਾਨਪੁਰ ਕੀ ਨਹੀਂ ਕਹਿੰਦਾ ਮੁੱਲ ਵੇਚਦੇ ਆ ਪਨੀਰੀ ਪਨੂਰੀ, ਉੱਥੇ ਬੰਦਿਆਂ ਤੇ ਪਤਾ ਕਰਨਾ ਪੈਣਾ।
ਮੈਂ? ਕਿ ਹੰਟਮਾਨਪੁਰ ਤਾਂ ਫਿਰ ਬਹੁਤ ਦੂਰ ਚਲੇ ਗਈ ਕਹਾਣੀ।
ਦੱਲੀ ਕੋਲ ਤਾਂ 26 26 ਜੀ ਉਹ ਖੜੀ ਦੱਲੀ ਕੋਲ ਤਾਂ ਵੀ ਉਹ 26 ਉਹ ਲਾਉਣੀ ਪੈਣੀ ਫਿਰ। ਜੇ 11 21 ਇੰਨੀ ਕੁ ਲੱਗ ਗਈ, ਆਪਣਾ 6 ਮਹੀਨੇ ਦਾ ਰਾਸ਼ਨ ਪੂਰਾ ਹੋ ਜਾਣਾ 11 21 ਦੇ ਤਾਂ।
ਕਿਹਨੇ ਕਿਹਾ ਤਾਂ ਯਾਰ ਕਿਸੇ ਨੇ। ਭੈਣੀ ਵਾਲੇ ਸਰਪੰਚ ਨੂੰ ਪੁੱਛ ਕੇ ਦੇਖਾਂ।
ਹਾਂ, ਚਲੋ ਮਿਲਦੇ ਆ ਫਿਰ ਤੁਹਾਨੂੰ। ਆਹ ਟੱਡੀ ਜੀ ਨੂੰ ਕਰ ਲਈਏ ਕਾਬੂ ਇੱਧਰ ਪਹਿਲਾਂ, ਇਹਨੂੰ ਬੰਨਣਾ ਪੈਣਾ ਰੱਸੇ ਨਾਲ। ਹੁਣ ਇਹ ਨਲਾ ਕੇ ਭੇਜੀ ਇਹਦੀ ਮੰਮੀ ਨੇ ਇਹ।
ਉਹ ਨਹੀਂ, ਮੈਂ ਲਿਬੜਤੀ।
ਕਾਹਤੇ ਹੁਣ ਜਦ ਮਿੱਟੀ 'ਚ ਖੇਲੂਗੀ ਤੂੰ ਲਿਬੜੂਗੀ ਨਹੀਂ? ਹੈਂ,
ਦੇਖੋ, ਮੈਂ ਖੇਤ ਪੈਨ ਪਾਈ।
ਤਾਂ ਪਾ ਲੈਣੀ ਹੌਲੀ ਹੌਲੀ, ਸਿਰ 'ਚ ਵੀ ਪਾ ਲੈਣੀ।
ਨਹੀਂ।
ਹਾਂ, ਇੱਥੇ ਪਤਾ ਕਿੱਡਾ ਚੂਹਾ ਫਿਰਦਾ ਤਾ ਜਿੱਥੇ ਤੂੰ ਬੈਠੀ ਐ।
ਦੇਖੋ।
ਉਹ ਸਰਪੰਚ ਸਾਹਿਬ,
ਹੋ ਡੱਡੂ ਪਤਾ
ਉਹ 11 21 ਦਾ ਚਾਹੀਦਾ ਤਾਂ ਯਾਰ ਕੋਈ 10 15 ਕੁ ਗੁੱਛੀਆਂ ਜੇ ਹੈ ਕਿਸੇ ਬੰਦੇ ਕੋਲ।
ਵੱਡੇ ਜੀ
ਉਹਦੇ ਕੋਲ ਨਹੀਂ ਹੈਗੀ, ਉਹਦੇ ਤਾਂ ਪੁੱਛ ਲਿਆ, ਉਹਨਾਂ ਕੋਲ ਤਾਂ 26 ਹੈ।
ਨਾ ਉਹਦੇ ਕੋਲ
ਹਾਂ,
ਹਾਂ,
ਫਿਰ ਮੈਂ ਪੈਣੀ ਵਿੱਚ।
ਲਾਉਣੀ ਉਹ ਇੰਨੀ ਕੇ ਲਾਉਣੀ ਆ ਰਾਤ, ਥੋੜੀ ਜਿਹੀ ਜਗ੍ਹਾ ਵਿਹਲੀ ਹੋਈ ਸੀ ਸਾਡੀ ਉਹਦੇ ਵਾਲੀ, ਚਰੀ ਮੱਕੀ ਜੀ ਵਾਲੀ। ਮਹਾ ਚੱਲ ਥੋੜੀ ਦੇ ਵਿੱਚ ਕੁਆਂਟਲ 2 ਕੁਆਂਟਲ ਹੋਊ ਗਈ ਆਪਣੇ ਖਾਣ ਜੋਗੇ।
ਡੇਢ ਕੁ ਕਨਾਲ ਆ।
ਪਾਪਾ ਜੀ ਨਾ
ਕਿਹਨੂੰ ਪੁੱਛੇ ਹੋਰ ਯਾਰ?
ਆਂਦੋ।
ਚੱਲ ਮੈਂ ਕਰਦਾ ਫਿਰ, ਮੈਂ ਉੱਧਰ ਕਰਦਾ ਆਪਣੇ ਸਾਲੇ ਨੂੰ ਫੋਨ, ਉਹਨੂੰ ਕਹਿਣਾ ਵੀ ਸੰਧੂ ਵਾਲੇ ਰੋਡ ਪਰ ਚੈੱਕ ਕਰਕੇ ਆ ਵੀ ਉੱਥੇ ਖਾਸੇ ਜਣੇ ਨੇ ਪਨੀਰੀ ਪਨੂਰੀ ਲਾਈ ਵੀ ਹੁੰਦੀ ਹੈ ਨਾ। ਬਸ ਠੀਕ ਆ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਲਓ ਜੀ,
ਨੇੜੇ ਦੇ ਘਰੋਂ ਨਾ ਹੁਣ ਕਰੰਟ ਪਾ ਦੇ ਚੱਲ।
ਕਾਈ ਹੋਣੀ ਤੇਰੀ ਕਾਈ। ਗੇਰ।
ਲਾ ਦੀ ਉਹਨੇ।
ਕਿਆ ਹੋ ਗਿਆ ਹੁਣ?
ਹੁਣ ਖੋਲਦਾ ਨਹੀਂ ਸਹੀ।
ਹਾਂ।
ਕਾਲਾ ਤੇਲ ਜਿਹਾ ਗੇਰਿਆ ਨੇ ਉੱਥੇ ਨੂੰ, ਪਤਾ ਨਹੀਂ।
ਹਾਂ, ਕਿਆ ਹੋਇਆ ਇੱਧਰ ਨੂੰ?
ਝਟਕੇ ਜੇ ਕਈ ਮਾਰਦਾ ਤਾਂ ਵਿੱਚ, ਪਤਾ ਨਹੀਂ ਕਿਆ ਚੱਕਰ ਹੋਇਆ ਸਾਨੂੰ।
ਅੱਛਾ, ਆ ਗਿਰੇ ਤੁਪਕੇ ਜਦੋਂ ਇਹ ਇੱਥੇ ਜੇ ਤੇ ਹੋ ਗਿਆ ਕੁਛ ਕੰਮ, ਪੰਗਾ ਪੈ ਗਿਆ ਕੋਈ, ਲੱਗਦਾ ਹੈ ਪੰਗਾ ਪੈ ਗਿਆ ਕੋਈ।
ਓਹੋ, ਅੱਜ ਤਾਂ ਆਪਣਾ ਤੇ ਖਤਮ।
ਟੈਂਪਰੇਚਰ ਤਾਂ ਸਹੀ ਹੋ ਖੜਾ।
ਖੁੱਲ ਗਿਆ, ਸ਼ੁਕਰ, ਖੁੱਲ ਗਿਆ, ਖੁੱਲ ਗਿਆ। ਕਿਆ ਹੋਇਆ? ਹਾਂ, ਇਹਨੂੰ ਵੀ ਤਾਂ ਖੋਲ੍ਹਣ ਨੂੰ ਬਹੁਤ ਟਾਈਮ ਹੋ ਗਿਆ।
ਤੂੰ ਤੇ ਮਾਤੇ ਦਾ
ਇਹਦੇ ਵਿੱਚ ਦੇਖਦਾ, ਇਹਦੇ ਵਿੱਚ ਉਹ ਹੈਗਾ ਵਾਟਰ, ਪਾਣੀ ਜਿਹਾ ਦੇਖਦਾ ਕਿ ਜਿਹੜਾ ਹੁੰਦਾ ਵਿੱਚ ਪਾਇਆ ਵਾ ਉਹਦੇ।
ਟੂਟੇ ਮਾਟੇ ਨਹੀਂ ਹੈਗਾ ਪੁੱਤ। ਕੂਲੈਂਟ ਕੂਲੈਂਟ ਹੈਗਾ ਉਰੇ ਤੱਕ।
ਪੂਰਾ ਭਰਿਆ ਵਾ ਜਾਣੀ।
ਥੱਲੇ ਤਾਂ ਦੇਖਦਾ।
ਹਾਂ, ਉਹ ਤਾਂ ਦੇਖਦਾ ਉੱਪਰ ਤੱਕ ਭਰਿਆ ਵਾ।
ਹੁਣ ਉਹ ਦੇਖਣਾ ਪੈਣਾ ਉੱਧਰ ਕਿਆ ਚੱਕਰ ਆ।
ਉੱਪਰ ਤਾਂ ਸੁੱਕਾ ਪਿਆ ਸਾਰੇ ਜੀ।
ਉਹ ਉੱਥੇ ਨੂੰ ਕਾਹਤੇ ਨਟ ਉਹਨੇ ਗੇਰੇ ਤੇਲ।
ਕਿਆ ਚੀਜ਼ ਹੈ, ਕਿੱਥੇ ਹੈ ਚੱਕਰ ਤਾਂ ਦੇਖ ਸਵਾਰ ਕੇ ਮਾੜਾ ਚੱਕਰ।
ਰੀਤ,
ਹਟ ਜਾ ਪੁੱਤ।
ਆਹ ਨਾਟਕ ਉਹ ਲੱਗਦਾ ਮੈਨੂੰ ਨਿਕਲਿਆ ਹੋਇਆ ਤੇਲ।
ਕਿਹੜਾ ਇਹ, ਕਾਹਦਾ ਭਲਾ ਇਹ?
ਆਹ ਨਾਟਕ ਕਾਹਦਾ ਸਾਲਾ ਹੈ?
ਇਹ ਕੋ ਹੀਟ ਹੂਟ ਗਰਮ ਦੱਸਣੇ ਵਾਲਾ
ਇੱਧਰ ਉਹ ਤਾਂ ਕੁਛ।
ਨਾ ਇਹ। ਇਹ ਹੀਟ ਹੂਟ ਦੱਸਣੇ ਵਾਲਾ ਕੁਛ। ਇਹਦੇ ਢਿੱਲਾ ਹੋਊਗਾ ਨਾ, ਕਿਆ ਹੋਊਗਾ, ਕਿਆ ਪ੍ਰੈਸ਼ਰ ਹੋਊਗਾ ਸਾਲਾ।
ਨਹੀਂ ਤਾਂ ਥੋੜਾ ਜਿਹਾ ਹੋਰ ਢਿੱਲਾ ਹੋਣਾ ਤਾਂ।
ਔਰ ਕੋ ਤੇਜ਼ ਗਿਰਦਾ ਥੱਲੇ।
ਤੁਪਕਾ ਵੀ ਇਹਦੇ ਚ ਨੂੰ ਨਹੀਂ, ਇਹਦੇ ਚ ਨਿਕਲਿਆ ਹੋਇਆ।
ਪਾਪਾ ਔਰ ਕੇ ਥੱਲੇ ਤਾਂ ਤੇਜ਼।
ਇਹਦੇ ਚੋਂ ਨਿਕਲਿਆ ਵਾ।
ਹਾਂ,
ਹਾਂ, ਆਹ ਨਿਕਲਿਆ ਵਾ ਦੇਖੋ।
ਪਾਪਾ,
ਉਹਦੇ ਚ ਤਾਂ ਤੇਲ ਗਿਰਦਾ ਇਹਦੇ ਉੱਪਰ, ਇਹਦੇ ਚ ਤੇ ਆ ਉਰੇ ਉਹ ਉੱਥੇ ਨੂੰ ਗੇਰਤਾ।
ਤੇ ਸਹੀ ਗੱਲ ਆ।
ਪਾਪਾ,
ਹਾਂ ਪੁੱਤ,
ਤਾਂ ਵੀ ਖੋਲ੍ਹਿਆ, ਹੁਣ ਖੋਲਿਆ ਵਾ ਤਾਂ ਹੈਗਾ ਇਹਨੂੰ
ਇਹਦਾ
ਥੱਲੇ ਤਾਂ
ਮੁੜ।
ਮੈਂ ਕਰਾ ਲਿਆ ਤਾਂ ਸਾਫ।
ਅੱਛਾ, ਫਿਰ ਤਾਂ ਠੀਕ ਹੈ।
ਥੱਲੇ ਤਾਂ ਦੇਖੋ।
ਉਹ ਤੁਹਾਡੀ ਥੱਲੇ ਹੋ ਗਿਆ।
ਕਿਆ ਕਰਤਾ ਰੀਤ ਨੇ, ਕਰਤਾ ਖਰਾਬ ਟਰੈਕਟਰ।
ਹੁਣ ਦੱਸ, ਖੁੱਲ ਗਿਆ। ਲੈ ਆ ਲੈ।
ਓ ਹੋ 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 ਹੋ,
ਚਲੋ ਜੀ, ਸਾਡਾ ਕੰਮ ਇੱਥੇ ਨਿਬੜ ਵੀ ਗਿਆ ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖਦੇ ਹਾਂ ਹੁਣ ਇਹਨੂੰ ਕਿਆ ਪੰਗਾ ਪਿਆ ਇਹਦਾ।
ਕਿਆ ਕਹੀ ਤੈਂ ਕਰਿਆ ਖਰਾਬ, ਤੂੰ ਚਲਾਉਂਦੀ ਸੀ। ਹਾਂ, ਹੁਣ ਤਾਂ ਔਖੀ ਹੁੰਦੀ ਸੀ ਮੇਰੇ ਪਰ ਵੀ, ਮੈਂ ਥੋੜਾ ਚਲਾਉਂਦੀ ਸੀ। ਹਾਂ।